ਸੜਕ ਤੇ ਸਭ ਤੋਂ ਵਧੀਆ ਗੱਡੀਆਂ ਇਸ ਵਕਤ ਕਿਹਦੇ ਕੋਲੇ ਨੇ? ਪੁਲਿਸ ਕੋਲੇ ਨੇ। SSF ਬਣਾਈ ਹੈ, ਸੜਕ ਸੁਰੱਖਿਆ ਫੋਰਸ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹੀ ਹਿਸਾਬ ਕਰ ਲਾਂਗੇ।
ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 48% ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ। 144 ਪੈਟਰੋਲਿੰਗ ਵਹੀਕਲਸ ਤੇ 137 ਪੈਟਰੋਲਿੰਗ ਪੁਆਇੰਟਸ ਤੇ ਹੁਣ ਤੱਕ 9500 ਤੋਂ ਵੱਧ ਪੀੜਤਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾ ਚੁੱਕੀ ਹੈ। ਇੰਨਾ ਹੀ ਨਹੀਂ, 10,000 ਤੋਂ ਵੱਧ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਮੈਂ ASI Jasvir Singh, route number 52804, BMC ਚੌਂਕ ਤੋਂ ਲੈ ਕੇ ਜੰਡਿਆਲਾ ਮੰਜਕੀ। ਅਸੀਂ ਜਿੱਥੇ ਵੀ ਕਿਤੇ ਐਕਸੀਡੈਂਟ ਹੁੰਦਾ, 5 ਮਿੰਟ ਤੋਂ ਲੈ ਕੇ 7 ਮਿੰਟ ਤੱਕ ਤੁਰੰਤ ਪਹੁੰਚਦੇ ਹਾਂ।
ਕਿਸੇ ਲੇਡੀ ਨੂੰ ਸੱਟ ਫੇਟ ਲੱਗਦੀ ਹੈ, ਅਸੀਂ ਉਹਨਾਂ ਨੂੰ ਜੇ ਨੋਰਮਲ ਲੱਗਦੀ ਹੈ ਤਾਂ ਉਹਨਾਂ ਨੂੰ ਫਸਟ ਏਡ ਦੇ ਕੇ ਅਸੀਂ ਪੱਟੀ ਕਰਦੇ ਹਾਂ। ਜੇ ਜ਼ਿਆਦਾ ਲੱਗਦੀ ਆ ਤਾਂ ਫਿਰ ਅਸੀਂ ਉਹਨਾਂ ਨੂੰ ਹਸਪੀਟਲ ਐਡਮਿਟ ਕਰਾ ਦਿੰਦੇ ਹਾਂ।
ਸਾਡੀਆਂ ਇਹ ਕਾਰਾਂ ਬਹੁਤ ਪਾਵਰਫੁਲ ਹਨ, ਜੋ ਕਿ 4x4 ਹਨ। ਇਹਨਾਂ ਵਿੱਚ ਸਾਰੇ ਇਕਵਿਪਮੈਂਟਸ ਦਿੱਤੇ ਹਨ, ਜਿੱਦਾਂ ਕਿ ਡੈਸ਼ ਕੈਮਰਾ, ਕਾਰ ਦੇ ਪਿੱਛੇ ਕੈਮਰਾ, ਫਰੰਟ ਤੇ ਕੈਮਰਾ, ਸਾਡੀ ਬਾਡੀ ਤੇ ਵੀ ਕੈਮਰਾ ਹੁੰਦਾ ਹੈ ਜੋ ਕਿ 24 ਘੰਟੇ ਚੱਲਦਾ ਹੈ।
To be honest, it was an amazing experience coming here. And मेरे को सबसे स्पेशल ये चीज़ लगी कि इन्होंने traffic rules, violence, even the crime के बारे में भी बताया। And like, I am a big thriller fan, so it was really good for me. And to be honest, I asked so many questions from all the stalls and all. And यहाँ पर जैसे उन्होंने गन्स के बारे में भी, जैसे कौन सी कौन सी गन्स होती हैं एंड उनके सब की चीज़ के बारे में बताया। मेरे को बहुत अच्छा लगा कि they are giving us knowledge about all of this stuff that usually police people do, and it feels so amazing and especially inspiring.
तो पहले कभी देखा है ऐसे video?
To be honest, I've never experienced this. First, it was my first experience. It was marvelous.
जो भी जहाँ सीखा है तो आप जीवन में कैसे इसको सब
सर, मेनली तो जैसे ट्रैफिक रूल्स कि हमें अंडर एज नहीं चलाना चाहिए, ट्रैफिक लाइट्स को फॉलो करना चाहिए, सीट बेल्ट्स एंड ऑल, वो तो चलो बहुत अच्छा था कि मेरे को सबसे ज़्यादा या वायलेंस के बारे में बताया इन्होंने कि वायलेंस अगर होता है तो कैसे करना चाहिए आपको, जैसे अवेयरनेस बात करी है इन्होंने। एंड यहाँ पर और भी जैसे क्राइम सीन्स के बारे, उसके बारे में बहुत अवेयरनेस की है, तो मेरे को वो सबसे स्पेशल लगा था।
ਮੇਰਾ ਨਾਮ ਤਨਮਨਪ੍ਰੀਤ ਹੈ ਤੇ ਮੈਂ ਗ੍ਰੀਨ ਗਰੋਵ ਪਬਲਿਕ ਸਕੂਲ ਤੋਂ।
ਤੇ ਜਿਹੜਾ ਕਿਸ ਤਰ੍ਹਾਂ ਦਾ ਲੱਗਿਆ ਪ੍ਰੋਗਰਾਮ, ਕੀ ਕੀ ਸਿੱਖਿਆ ਤੁਸੀਂ?
ਸਰ, ਬਹੁਤ ਵਧੀਆ ਸੀਗਾ ਕਿ ਜਿਵੇਂ ਕਿ ਜਸਨੀਤ ਨੇ ਦੱਸਿਆ ਹੀ ਵੀ ਇਹਨਾਂ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਦੱਸਿਆ ਟ੍ਰੈਫਿਕ ਰੂਲਸ ਬਾਰੇ ਤੇ ਵਾਇਲੈਂਸ ਬਾਰੇ ਤੇ ਫੋਰੈਂਸਿਕ ਬਾਰੇ। ਬਹੁਤ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਜਾਣਨ ਨੂੰ ਮਿਲੀਆਂ, ਜਿਹੜੀਆਂ ਸਾਨੂੰ ਅੱਜ ਇਸ ਤੋਂ ਪਹਿਲਾਂ ਨਹੀਂ ਪਤਾ ਸੀਗੀਆਂ। ਤਾਂ ਮੈਂ ਪੂਰੇ ਪੁਲਿਸ ਪ੍ਰਸ਼ਾਸਨ ਤੇ SSP ma'am ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ।
Thank you.
ਮੇਰਾ ਨਾਮ ਦੀਪਾਂਸ਼ੂ ਹੈ।
ਤੇ ਕਿਸ ਤਰ੍ਹਾਂ ਲੱਗਿਆ ਪ੍ਰੋਗਰਾਮ, ਕੀ ਸਿੱਖ ਕੇ ਜਾ ਰਹੇ ਹੋ ਅੱਜ?
ਮੈਨੂੰ ਜੀ ਇੱਥੇ ਬਹੁਤ ਵਧੀਆ ਲੱਗਿਆ ਜੀ। ਮੈਂ ਬਹੁਤ ਕੁਛ ਇੱਥੇ ਦੇਖਿਆ ਜੀ, ਸਾਈਬਰ ਕ੍ਰਾਈਮ ਬਾਰੇ ਜੀ, ਟ੍ਰੈਫਿਕ ਰੂਲਸ ਬਾਰੇ ਜੀ ਤੇ ਜੀ ਹਥਿਆਰ ਵੀ ਦੇਖੇ ਜੀ।
ਕਿਸ ਤਰ੍ਹਾਂ ਲੱਗਿਆ ਪੁਲਿਸ ਦਾ ਪ੍ਰੋਗਰਾਮ?
ਬਹੁਤ ਵਧੀਆ ਲੱਗਿਆ ਜੀ।
ਤੇ ਹੁਣ
ਖੰਨਾ ਪੁਲਿਸ ਦਾ ਜੀ ਧੰਨਵਾਦ ਕਰਦੇ।
ਟ੍ਰੈਫਿਕ ਰੂਲਸ ਦੀ ਫੋਲੋ ਕਰੋਗੇ ਹੁਣ?
ਹਾਂਜੀ ਜੀ।
ਤੇ ਨਾਲ ਆਪਣੇ ਮਾਪਿਆਂ ਨੂੰ ਕੀ ਕਹੋਗੇ ਜਾ ਕੇ ਫਿਰ? ਪੇਰੈਂਟਸ ਨੂੰ ਕੀ ਜਾ ਕੇ ਕਹੋਗੇ?
ਨਿਯਮ ਦੱਸਾਂਗੇ ਜੀ, ਕੀ ਕੀ ਸਿੱਖਿਆ ਜੀ। ਸਾਨੂੰ ਜੀ ਬਹੁਤ ਵਧੀਆ ਲੱਗਿਆ ਜੀ ਇੱਥੇ।
ਮੇਰਾ ਨਾਮ ਸੁਖਮਨੀ ਰੂਪਰਾਏ ਹੈ।
ਕੀ ਕਹੋਗੇ ਜਿਹੜਾ ਅੱਜ ਪ੍ਰੋਗਰਾਮ 'ਚ ਕੀ ਕੀ ਦੇਖਿਆ ਤੁਸੀਂ?
ਅੱਜ ਸਾਨੂੰ ਬਹੁਤ ਵਧੀਆ ਲੱਗਿਆ ਇਹ ਪ੍ਰੋਗਰਾਮ ਦੇਖ ਕੇ, ਕਿਉਂਕਿ ਇੱਥੇ ਸਾਨੂੰ ਬਹੁਤ ਜ਼ਿਆਦਾ ਜਾਗਰੂਕਤਾ ਮਿਲੀ ਹੈ, ਜਿਵੇਂ ਟ੍ਰੈਫਿਕ ਰੂਲਸ ਬਾਰੇ ਮਿਲੀ ਹੈ ਅਤੇ ਸਾਈਬਰ ਕ੍ਰਾਈਮ ਜੋ ਹੁੰਦਾ ਹੈ ਉਹਦੇ ਬਾਰੇ ਪਤਾ ਲੱਗਿਆ ਅਤੇ ਸਾਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ ਕਿ ਬਹੁਤ ਜ਼ਿਆਦਾ ਨੌਲੇਜ ਸਾਨੂੰ ਮਿਲੀ ਹੈ ਅਤੇ ਜਿਹੜੀ ਸਕਿਟਸ ਹੋਈਆਂ ਸੀ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਹੈਲਪ ਹੋਈ ਹੈ। ਅਸੀਂ ਬਹੁਤ ਜ਼ਿਆਦਾ ਜਾਗਰੂਕ।
ਸਤਿ ਸ਼੍ਰੀ ਅਕਾਲ ਜੀ। ਬੇਸਿਕਲੀ ਸਾਡਾ ਇਹ ਇੱਕ ਉਪਰਾਲਾ ਹੈਗਾ ਪਬਲਿਕ ਦੇ ਨਾਲ ਜੁੜਨ ਦਾ, ਸਪੈਸ਼ਲੀ ਸਕੂਲ ਦੇ ਬੱਚੇ, ਕਾਲਜ ਦੇ ਬੱਚੇ, ਜੋ ਮੋਸਟ ਇੰਪ੍ਰੈਸ਼ਨੇਬਲ ਏਜ ਦੇ ਵਿੱਚ ਹੁੰਦੇ ਨੇ, ਮਤਲਬ ਜੋ ਕੁਝ ਵੀ ਹੁੰਦਾ ਉਹਨਾਂ ਦੇ ਉੱਤੇ ਬਹੁਤ ਜਲਦੀ ਅਸਰ ਕਰਦਾ ਹੈਗਾ। ਤਾਂ ਉਹਨਾਂ ਨੂੰ ਇੱਕ ਅੱਜ ਦਾ ਅਸੀਂ ਆਪਣੀ ਸੰਪਰਕ ਪ੍ਰੋਗਰਾਮ ਚੱਲਦਾ ਹੈਗਾ, ਤੁਸੀਂ ਦੇਖਿਆ ਹੋਣਾ। ਤਾਂ ਉਸ ਪ੍ਰੋਗਰਾਮ ਦੇ ਤਹਿਤ ਔਰ ਇੱਕ ਐਂਟੀ ਡਰੱਗ ਅਵੇਅਰਨੈਸ ਪ੍ਰੋਗਰਾਮ ਚੱਲਦੀ ਹੈਗੀ ਆ, ਉਸ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪੁਲਿਸਿੰਗ ਦੇ ਵਿੱਚ ਕੀ ਕੀ ਚੀਜ਼ ਹੁੰਦੇ ਨੇ, ਉਹ ਪੁਲਿਸ ਦਾ ਬਸ ਇਹ ਨਹੀਂ ਕਿ ਟ੍ਰੈਫਿਕ ਦਾ ਅਸੀਂ ਕੰਮ ਦੇਖਦੇ ਆ, ਇਹ ਨਹੀਂ ਕਿ ਜਦੋਂ ਕ੍ਰਾਈਮ ਹੁੰਦਾ ਹੈ ਤਾਂ ਉਹ ਦੇਖਦੇ ਆ। ਉਹਦੇ ਵਿੱਚ ਤੁਹਾਡੀ ਲਾਅ ਐਂਡ ਆਰਡਰ ਹੁੰਦੀ ਹੈ, ਵੀਆਈਪੀ ਡਿਊਟੀਜ਼ ਹੁੰਦੀ ਹੈ। ਉਸ ਤੋਂ ਇਲਾਵਾ ਵੀ ਜਦੋਂ ਤੁਸੀਂ ਕ੍ਰਾਈਮ ਸੋਲਵ ਕਰਦੇ ਆ, ਉਹਦੇ ਵਿੱਚ ਕੀ ਕੀ ਚੀਜ਼ ਆਉਂਦੇ ਆ, ਸਟੈਪਸ ਕੀ ਹੁੰਦੇ ਨੇ ਔਰ ਸਾਇੰਟੀਫਿਕਲੀ ਕਿਵੇਂ ਇਹਨਾਂ ਨੂੰ ਤਫਤੀਸ਼ ਕੀਤਾ ਜਾਂਦਾ ਹੈਗਾ, ਫੋਰੈਂਸਿਕਲੀ ਕਿਵੇਂ ਕੀਤਾ ਜਾਂਦਾ ਹੈਗਾ। ਤਾਂ ਅੱਜ ਦਾ ਇੱਕ ਪਬਲਿਕ ਨੂੰ ਔਰ ਸਪੈਸ਼ਲੀ ਬੱਚਿਆਂ ਨੂੰ ਇੱਕ ਪੁਲਿਸ ਡਿਪਾਰਟਮੈਂਟ ਕੇ ਪਰਿਚੈ ਦੇਣਾ ਸੀਗਾ। ਤਾਂ ਉਹਦੇ ਕਰਕੇ ਤੁਸੀਂ ਦੇਖਦੇ ਹੋ ਵੱਖ-ਵੱਖ ਜੋ ਸਟਾਲ ਸਾਡੇ ਲੱਗੇ ਹੋਏ ਨੇ, ਜਿਵੇਂ ਅਸੀਂ ਸ਼ੁਰੂ ਕਰਦੇ ਹਾਂ ਟ੍ਰੈਫਿਕ ਤੋਂ, ਉਸ ਤੋਂ ਬਾਅਦ ਜੋ ਹੈਗੀ ਆ ਆਪਣੀ ਵੈਪਨਸ ਹੁੰਦੇ, ਉਹਨਾਂ ਦੇ ਬਾਰੇ, ਮਤਲਬ it is not, ਜਿਵੇਂ ਤੁਸੀਂ ਦੇਖਦੇ ਹੈਗੇ ਆ ਕਿ ਵੱਖ-ਵੱਖ ਵੈਪਨ ਦਾ ਕੀ ਕੀ ਹੁੰਦਾ, ਫੰਕਸ਼ਨ ਕੀ ਹੁੰਦਾ, ਉਹਨੂੰ ਕਿੱਥੇ ਯੂਜ਼ ਕੀਤਾ ਜਾਂਦਾ ਹੈਗਾ। ਉਹਦੇ ਨਾਲ ਜੋ ਹੈਗਾ ਐਂਟੀ ਰਾਇਟ ਇਕਵਿਪਮੈਂਟ ਹੈਗੀ ਆ। ਉਹਦੇ ਬਾਅਦ ਫਿਰ then ਆਪਣੀ ਪੀਪੀਐਮਐਮ ਹੈਗਾ, ਇੱਕ ਉਪਰਾਲਾ ਹੈਗਾ ਕਿ ਪੰਜਾਬ ਪੁਲਿਸ ਮਹਿਲਾ ਮਿੱਤਰ, ਉਹਨਾਂ ਦਾ ਕੀ ਕੰਮ ਹੁੰਦਾ ਹੈ, ਪਬਲਿਕ ਉਹਨਾਂ ਦਾ ਸੇਵਾਵਾਂ ਨੂੰ ਕਿਵੇਂ ਲੈ ਸਕਦੇ ਹੈਗੇ। ਜਿਵੇਂ ਉਸ ਤੋਂ ਬਾਅਦ ਸਾਡਾ ਹੈਗਾ ਸਾਈਬਰ ਅਵੇਅਰਨੈਸ ਦੇ ਬਾਰੇ ਹੈਗੇ, then forensic ਦੇ ਬਾਰੇ ਹੈਗੇ। ਤਾਂ ਇਹ ਸਾਰੀ ਚੀਜ਼ੇਂ ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ ਪੁਲਿਸ ਦੇ ਵਿੱਚ ਇਹ ਚੀਜ਼ ਹੁੰਦੇ ਨੇ, ਔਰ ਕੋਈ ਦੇਖਦੇ ਹਾਂ ਤਾਂ ਫਿਰ ਉਹਨਾਂ ਨੂੰ ਵੀ ਇੱਕ ਆਏਗਾ ਕਿ ਹੋ ਸਕਦਾ ਕਿ they are inspired ਕਿ ਅੱਗੇ ਜਾ ਕੇ ਉਹ ਵੀ ਪੁਲਿਸ ਦੇ ਵਿੱਚ ਆਉਣ ਦਾ ਇੱਕ ਸੋਚ ਕਰੇ। ਤਾਂ ਅੱਜ ਦਾ ਇਹੀ ਸੀਗਾ ਸਾਡਾ ਕਿ ਇਹਨਾਂ ਨੂੰ ਮੋਟੀਵੇਟ ਵੀ ਕਰੀਏ, ਨਾਲ ਦੇ ਨਾਲ ਜੋ ਪੁਲਿਸ ਦੇ ਵਿੱਚ ਜੋ ਕੀ ਕੰਮ ਹੁੰਦਾ ਹੈਗਾ ਉਹਦੇ ਬਾਰੇ ਦੱਸੇ।
ਜਿਸ ਤਰ੍ਹਾਂ ਦੀ ਐਗਜੀਬਿਸ਼ਨ ਸੀ, ਡਰਾਫਟ ਕੋਈ ਜੀ ਡਿਪਾਰਟਮੈਂਟ ਦੀ ਅਸਾਈਨਮੈਂਟ ਜਾਂ ਆਪਣਾ ਕੰਸੈਪਟ ਹੈ?
ਇਹ as part of the department ਹੀ ਹੈ ਜੀ, ਲੇਕਿਨ ਇਹ ਅਸੀਂ ਪਹਿਲੀ ਵਾਰ ਖੰਨੇ ਦੇ ਵਿੱਚ ਅਸੀਂ ਅੱਜ ਇੱਕ ਆਈਡੀਆ ਸੀਗਾ, ਉਹਨੂੰ ਅਸੀਂ ਐਗਜ਼ੀਕਿਊਟ ਕੀਤਾ ਹੈ ਜੀ।
ਬੱਚਿਆਂ ਨੂੰ ਕੀ ਮੈਸੇਜ ਦਿੱਤਾ ਹੈ?
ਬੱਚਿਆਂ ਨੂੰ ਮੈਸੇਜ ਆਹੀ ਹੈ ਜੀ, ਅਸੀਂ ਵੱਧ ਆਪਣਾ ਕਿਊਰੀਅਸ ਮਾਈਂਡ ਰੱਖੀਏ, ਵੱਧ ਤੋਂ ਵੱਧ ਜਿੱਥੇ ਜੋ ਸਿੱਖਣ ਨੂੰ ਮਿਲਦਾ ਉਹ ਸਿੱਖੀਏ, ਔਰ ਜੋ ਇਹ ਕੋਹੜ ਹੈ, ਜੋ ਨਸ਼ਾ ਹੈ, ਉਹ ਤੋਂ ਦੂਰ ਰਹੀਏ। ਉਹਦੇ ਰਿਗਾਰਡਿੰਗ ਇੱਕ ਆਪਾਂ ਨੁੱਕੜ ਨਾਟਕ ਦਾ ਵੀ ਕਰਾਇਆ ਸੀਗਾ regarding, and then cyber awareness ਸੀਗਾ, ਉਹਦੇ ਬਾਰੇ ਵੀ ਕੀਤਾ ਸੀਗਾ।
ਮਕਸਦ ਇੰਨਾ ਹੀ ਹੈਗਾ ਕਿ ਆਪਾਂ ਇੱਕ ਅਲਰਟ ਔਰ ਇੱਕ ਰਿਸਪੌਂਸਿਬਲ ਸਿਟੀਜ਼ਨ ਬਣੀਏ ਅੱਗੇ ਜਾ ਕੇ।
ਕਿਸ ਤਰ੍ਹਾਂ ਦਾ ਰਿਸਪਾਂਸ ਹੈ ਬੱਚਿਆਂ ਦਾ?
ਕਿ ਬਹੁਤ ਵਧੀਆ ਜੀ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਕਿੰਨੀ ਉਤਸ਼ਾਹ ਨਾਲ, ਕਿੰਨੀ ਐਨਰਜੀ ਦੇ ਨਾਲ ਸਾਰੇ ਇਹ ਕੁਐਸਚਨਸ ਵੀ ਪੁੱਛ ਰਹੇ ਨੇ। ਜੋ ਆਪਣੀ ਇੰਚਾਰਜਸ ਹੈਗੇ, ਵੱਖ ਵੱਖ ਸਟਾਲ ਦੇ ਇੰਚਾਰਜਸ ਹੈਗੇ ਆ, ਉਹਨਾਂ ਨੂੰ ਕੁਐਸਚਨ ਵੀ ਪੁੱਛ ਰਹੇ, ਉਹਨਾਂ ਤੋਂ ਸਿੱਖ ਵੀ ਰਹੇ ਨੇ। ਉਹ ਸਾਡੀ ਅੱਜ ਦਾ ਪਰਪਸ ਸੀਗਾ। ਮੈਨੂੰ ਲੱਗਦਾ ਹੈ ਕਿ ਉਹ ਮਕਸਦ ਜੋ ਸਾਡੀ ਸੀਗੀ, ਉਹ ਪੂਰੀ ਹੋ।
ਦੇਖੋ, ਅੱਜ ਪੂਰੇ ਭਾਰਤ ਦੇ ਅੰਦਰ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ, ਜਿਹਦੇ ਚੱਲਦੇ ਅੱਜ ਖੰਨਾ ਦੇ ਪੁਲਿਸ ਜ਼ਿਲ੍ਹਾ ਦੇ ਵਿੱਚ ਅੱਜ ਜੋ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ, ਨੈਸ਼ਨਲ ਰੋਡ ਸੇਫਟੀ ਮੰਥ ਹੈ ਜੋ, ਉਹਨੂੰ ਮੁੱਖ ਰੱਖਦੇ ਹੋਏ ਅੱਜ ਬਹੁਤ ਸੋਹਣਾ ਪ੍ਰੋਗਰਾਮ ਐਸਐਸਪੀ ਖੰਨਾ ਅਸ਼ਵਨੀ ਗੁਟਿਆਲ ਜੀ ਦੇ ਨੇਤਰਤਵ ਦੇ ਵਿੱਚ ਪੁਲਿਸ ਡਿਸਟ੍ਰਿਕਟ ਖੰਨਾ ਵੱਲੋਂ ਕੀਤਾ ਗਿਆ, ਜਿਹੜਾ ਕਿ ਅੱਜ ਪੁਲਿਸ ਲਾਈਨ ਖੰਨਾ ਦੇ ਵਿੱਚ ਕੀਤਾ ਗਿਆ। ਔਰ ਇਹਦੇ ਵਿੱਚ ਵੱਖ-ਵੱਖ ਰੋਡ ਸੇਫਟੀ ਦੇ ਨਾਲ ਅਟੈਚ ਕਰਕੇ ਇਹਨਾਂ ਨੇ ਇੱਕ ਇੰਨਾ ਵਿਲੱਖਣ ਕੰਮ ਕੀਤਾ Punjab Police ਨੇ, ਸਪੈਸ਼ਲੀ ਖੰਨਾ ਜ਼ਿਲ੍ਹੇ ਦੀ ਪੁਲਿਸ ਨੇ, ਕਿ ਇਹਨਾਂ ਨੇ ਇਹਦੇ ਅੰਦਰ ਇੱਕ ਅਲੱਗ-ਅਲੱਗ ਤਰ੍ਹਾਂ ਨਾਲ ਜਾਣੀ ਕਿ ਸਟਾਲਸ ਲਗਾ ਦਿੱਤੀਆਂ, ਜਿਹਦੇ ਵਿੱਚ ਸਾਈਬਰ ਕ੍ਰਾਈਮ ਨੂੰ ਲੈ ਕੇ, ਵਿਮਨ ਕ੍ਰਾਈਮ ਨੂੰ ਲੈ ਕੇ, ਜੇ ਉਹਦੇ ਤੇ ਕਿਸੇ ਨੇ ਸ਼ਿਕਾਇਤ ਕਰਨੀ ਹੈ ਹੈਲਪਲਾਈਨ ਦੇ ਉੱਤੇ ਲੈ ਕੇ, ਉਸ ਤੋਂ ਇਲਾਵਾ ਜਿਹੜਾ ਤੁਹਾਡਾ ਰੋਡ ਸੇਫਟੀ ਦਾ ਤਾਂ ਚਲੋ ਇਹ ਹੈ ਹੀ ਹੈ, ਇਸ ਤੋਂ ਇਲਾਵਾ ਜਿਹੜੀ ਫੋਰੈਂਸਿਕ ਦੀ, ਜਿਵੇਂ ਇੱਕ ਇਹਨਾਂ ਨੇ ਉਹਦੇ ਸਾਰੇ ਐਕਸਪਰਟੀਜ਼ ਬਿਠਾਏ ਸੀ ਦੱਸਣ ਨੂੰ, ਇਹ ਸਾਰੀਆਂ ਚੀਜ਼ਾਂ ਦੇ ਨਾਲ ਰਿਲੇਟਡ ਜੋ ਜੋ ਪੁਲਿਸ ਡਿਪਾਰਟਮੈਂਟ ਦੇ ਕੰਮ ਹੁੰਦੇ ਨੇ, ਉਹਨਾਂ ਦੇ ਰਿਲੇਟਡ ਇਹ ਸਾਰਾ ਅੱਜ ਉਰੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਬੁਲਾ ਕੇ, ਵੱਖ-ਵੱਖ ਦੇਖੋ ਸਕੂਲਾਂ ਦੇ ਬੱਚੇ ਅੱਜ ਕਿੰਨੇ ਸੌ ਦੀ ਗਿਣਤੀ 'ਚ ਆਏ ਹੋਏ ਨੇ, ਬੱਚਿਆਂ ਨੂੰ ਬੁਲਾ ਕੇ ਅਵੇਅਰਨੈਸ ਵੀ ਦਿੱਤੀ ਗਈ। ਔਰ ਇਸ ਦੇ ਚੱਲਦੇ ਇੱਕ ਦੋ ਜਿਹੜੀਆਂ ਵੱਡੀਆਂ ਚੀਜ਼ਾਂ ਨੇ, ਜਿਹਦੇ 'ਚ ਜਿਵੇਂ ਹੁਣ ਡਰੱਗਸ ਦੀ ਗੱਲ ਕਰਦੇ ਹਾਂ ਆਪਾਂ, ਇਹ ਪਹਿਲੀ ਵਾਰ ਹੋਇਆ ਹੋਊ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਨੇਤਰਤਵ 'ਚ ਚੱਲਦੀ ਜੋ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਸਰਕਾਰ ਹੈ, ਇਹ ਇੱਕੋ ਇੱਕ ਸਰਕਾਰ ਹੈ ਜਿਹੜੀ ਨਿੱਠ ਕੇ ਪੂਰੇ ਮਤਲਬ ਕਿ ਤਰੀਕੇ ਦੇ ਨਾਲ ਜਿਹੜੇ ਨਸ਼ੇ ਦੇ ਸਮਗਲਰ ਨੇ, ਤਸਕਰ ਨੇ, ਉਹਨਾਂ ਨੂੰ ਪੈ ਨਿਕਲੀ ਹੋਈ ਹੈ। ਨਹੀਂ ਤਾਂ ਅੱਜ ਤੱਕ ਦੀਆਂ ਸਰਕਾਰਾਂ ਜਿਹੜੀਆਂ ਸੀ, ਉਹ ਇਹਨਾਂ ਨੂੰ ਸ਼ੈਲਟਰ ਦਿੰਦੀਆਂ ਰਹੀਆਂ, ਪਰ ਇਹ ਪਹਿਲੀ ਸਰਕਾਰ ਹੈ ਜਿਹੜੀ ਨਸ਼ੇ ਨੂੰ ਖਾਤਮੇ ਦੇ ਲਈ ਲੱਕ ਕਮਰ ਕੱਸਾ ਕਰਕੇ ਲੱਗੀ ਹੋਈ ਹੈ, ਜਿਹਦੇ ਚੱਲਦੇ ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਅੰਦਰ ਕਿ ਤਕਰੀਬਨ 150 ਕਰੋੜ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਉਹ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਦੀ ਜ਼ਬਤ ਕੀਤੀ ਗਈ ਹੈ, ਜਿਹਦੇ ਚੋਂ ਜੇਕਰ ਪੁਲਿਸ ਜ਼ਿਲ੍ਹਾ ਖੰਨਾ ਦੀ ਗੱਲ ਕੀਤੀ ਜਾਵੇ ਤਾਂ 8 ਕਰੋੜ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਉਹ ਅਟੈਚ ਕੀਤੀ ਗਈ ਹੈ, ਜਿਹੜੀਆਂ 15 ਦੇ ਕਰੀਬ ਪ੍ਰਾਪਰਟੀਆਂ ਨੇ ਜਿਹੜੀਆਂ ਨਸ਼ੇ ਦੇ ਤਸਕਰਾਂ ਦੀਆਂ ਹੈਗੀਆਂ ਨੇ। ਤੇ ਤਕਰੀਬਨ ਨਸ਼ੇ ਤੋਂ ਇਲਾਵਾ ਜੇਕਰ ਗੱਲ ਕਰੀਏ, ਇਹ ਪਹਿਲੀ ਵਾਰ ਹੋਇਆ ਉਹ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਹੋਵੇ, ਨਹੀਂ ਤਾਂ ਕਈ ਕਿੰਨੇ ਕਿੰਨੇ ਸਾਲ, 8-8, 10-10 ਸਾਲ ਭਰਤੀਆਂ ਨਹੀਂ ਸੀ ਖੁੱਲ੍ਹਦੀਆਂ ਹੁੰਦੀਆਂ ਪੁਲਿਸ ਦੇ ਵਿੱਚ। ਇਸ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਆਏ ਸਾਲ ਪੁਲਿਸ ਦੀ ਹੁਣ ਭਰਤੀ ਖੁੱਲ੍ਹਦੀ ਹੈ, ਜਿਹਦੇ 'ਚ ਹੁਣ ਵੀ ਅਸੀਂ ਇਸ ਸਾਲ ਦੇ ਅੰਦਰ ਐਵਰੀ ਈਅਰ ਦੀ ਤਰ੍ਹਾਂ 1800 ਦੇ ਕਰੀਬ ਜਿਹੜੇ ਕਾਂਸਟੇਬਲ ਨੇ, ਉਹ ਅਸੀਂ ਇਹਦੇ 'ਚ ਨਵੇਂ ਜਾਣੀ ਕਿ ਰਿਕਰੂਟਮੈਂਟ ਇਹਦੀ ਭਰਤੀ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਚੋਂ ਜਿਹੜੀ ਸੜਕ ਸੁਰੱਖਿਆ ਫੋਰਸ ਦੀ ਜੇਕਰ ਗੱਲ ਕਰੀਏ, ਕਿਉਂਕਿ ਇਹ ਸੜਕ ਸੁਰੱਖਿਆ ਦੇ ਨਾਲ ਹੀ ਰਿਲੇਟਡ ਅੱਜ ਦਾ ਇਹ ਮੰਥ, ਜਿਹੜਾ ਮੰਥ ਚੱਲ ਰਿਹਾ, ਤੇ ਪੂਰੇ ਮਤਲਬ ਭਾਰਤ ਦੀਆਂ 26 ਸਟੇਟਾਂ ਤੇ 8 ਯੂਨੀਅਨ ਟੈਰੀਟਰੀ 'ਚ ਪਹਿਲੀ ਵਾਰ ਹੋਇਆ ਹੋਊਗਾ ਕਿ ਕਿਸੇ ਸਰਕਾਰ ਨੇ ਐਡਾ ਨਿਵੇਕਲਾ ਤੇ ਵੱਡਾ ਉਪਰਾਲਾ ਕੀਤਾ ਹੋਵੇ ਕਿ ਸੜਕ ਸੁਰੱਖਿਆ ਫੋਰਸ ਨਾਂ ਦੀ ਪੁਲਿਸ ਦੇ ਅੰਦਰ ਇੱਕ ਅਲੱਗ ਟੀਮ ਇੱਕ ਖੜ੍ਹੀ ਕੀਤੀ ਹੋਵੇ, ਜਿਹਦੇ 'ਚ ਬੜੀਆਂ ਅਤਿ ਆਧੁਨਿਕ ਜਿਹੜੀਆਂ ਟੋਇਟਾ ਹਾਈਲੈਕਸ ਵਰਗੀਆਂ ਕਾਰਾਂ ਨੇ, ਜਿਹੜੀ ਬਹੁਤ ਹੈਵੀ ਵੇਟ ਵਹੀਕਲ ਨੇ, ਉਹ ਦਿੱਤੇ ਗਏ ਨੇ, ਜਿਹਦੇ 'ਚ ਹਰ ਤਰ੍ਹਾਂ ਦੀਆਂ ਜਿਹੜੀਆਂ ਫਸਟ ਏਡ ਨੂੰ ਲੈ ਕੇ ਉਹ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਨੇ। ਤੇ ਰੋਡ ਸੇਫਟੀ ਦੇ ਵਿੱਚ ਉਹਨਾਂ ਦਾ ਐਡਾ ਵੱਡਾ ਅਹਿਮ ਯੋਗਦਾਨ ਹੈ ਕਿ ਜਿਸ ਦਿਨ ਤੋਂ ਸੜਕ ਸੁਰੱਖਿਆ ਫੋਰਸ ਬਣੀ ਹੈ, ਉਸ ਤੋਂ ਪਹਿਲਾਂ ਦਾ ਰੈਕੋਰਡ ਕਢਾ ਕੇ ਦੇਖ ਲਿਓ ਤੁਸੀਂ, you will find out ਕਿ ਜਿੰਨੀਆਂ ਮਤਲਬ ਕਿ ਰੋਡ ਐਕਸੀਡੈਂਟ ਦੇ ਵਿੱਚ ਡੈਥਸ ਹੁੰਦੀਆਂ ਸੀ, ਕੈਜੁਅਲਟੀ ਹੁੰਦੀਆਂ ਸੀ, ਉਹਦੇ ਮੁਕਾਬਲੇ ਦੇ ਵਿੱਚ ਜਿਸ ਦਿਨ ਤੋਂ ਸੜਕ ਸੁਰੱਖਿਆ ਫੋਰਸ ਬਣ ਗਈ ਤਾਂ ਜਿਹੜੀਆਂ ਰੋਡ ਐਕਸੀਡੈਂਟ ਦੇ ਵਿੱਚ ਡੈਥਸ ਕੈਜੁਅਲਟੀਜ਼ ਨੇ, ਉਹਦੇ 'ਚ ਇਮੀਡੀਏਟਲੀ ਗਿਰਾਵਟ ਆਈ ਆ, ਉਹ ਵੀ ਨਾ ਨਾ ਕਰਦੇ 50% ਤੋਂ ਜ਼ਿਆਦਾ, ਮਤਲਬ 50% ਬੰਦਿਆਂ ਦੀ ਜਾਨ ਹੈ ਜਿਹੜੀ ਪੰਜਾਬ ਦੇ ਅੰਦਰ ਬਚਣੀ ਸ਼ੁਰੂ ਹੋ ਗਈ। ਔਰ ਇਸ ਗੱਲ ਨੂੰ ਤਾਂ ਈਵਨ then ਕਿ ਯੂਨੀਅਨ ਮਿਨਿਸਟਰ ਨੇ ਵੀ, ਕੇਂਦਰ ਦੇ ਯੂਨੀਅਨ ਮਿਨਿਸਟਰ ਨੇ ਜੋ ਇਹ ਆਪਣੇ ਇਹਦੇ ਸੜਕ ਤੇ ਆਪਣੀ ਨੈਸ਼ਨਲ ਹਾਈਵੇ ਅਥਾਰਟੀ ਦੇ, ਉਹਨਾਂ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਪੰਜਾਬ ਨੇ ਇੱਕ ਬਹੁਤ ਵੱਡਾ ਕੰਮ ਕੀਤਾ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸੋ ਬਹੁਤ ਮੈਂ ਉਰੇ ਜਿੱਥੇ ਅੱਜ ਇਸ ਮੌਕੇ ਦੇ ਉੱਤੇ ਪਹੁੰਚਿਆ, ਮੈਂ ਉਰੋਂ Punjab Police ਦੀ ਪਿੱਠ ਵੀ ਥਪਥਪਾਨਾ ਤੇ ਨਾਲ ਖੰਨਾ ਪੁਲਿਸ ਦੀ ਵੀ ਪਿੱਠ ਥਪਥਪਾਨਾ ਕਿ ਖੰਨਾ ਪੁਲਿਸ ਬਹੁਤ ਵਧੀਆ ਪਰਫੋਰਮ ਕਰ ਰਹੀ ਹੈ। ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਕਿਉਂਕਿ ਜਿਹੜਾ ਪੁਲਿਸ ਹੈ, ਪੁਲਿਸ ਸਭ ਤੋਂ ਅਹਿਮ ਵਿਭਾਗ ਹੁੰਦਾ। ਬਹੁਤ ਕੰਮ ਹੁੰਦੇ ਨੇ ਜਿਹੜੇ ਪੁਲਿਸ ਨੇ ਕਰਨੇ ਹੁੰਦੇ ਨੇ ਇੱਕ ਨਰੋਆ ਤੇ ਚੰਗਾ ਸਮਾਜ ਜਾਣੀ ਕਿ ਸਿਰਜ ਕੇ ਦੇਣ ਲਈ। ਸੋ ਉਹਦਾ ਜਿਹੜਾ ਉਹ ਚੰਗਾ ਸਮਾਜ ਤੇ ਨਰੋਆ ਸਮਾਜ ਸਿਰਜਣ ਦੇ ਵਿੱਚ ਪੁਲਿਸ ਆਪਣੀ ਅਹਿਮ ਭੂਮਿਕਾ ਨਿਭਾ ਰਹੀ ਹੈ। ਧੰਨਵਾਦ।